ਹਾਂਜੀ ਭਾਈ, ਦੱਸੋ।
ਉੱਠ ਜਾ ਭਰਾ, ਨਹੀਂ ਤੇ ਆ ਭਰਾ ਖਵਾ ਹੀ ਦੇ ਇਹਨੂੰ। ਇਹ ਸਵਰਗ ਨੂੰ ਜਾਂਦੀ ਪੌੜੀ।
ਉਹ ਆਪੇ ਹੀ ਸਵਰਗਾਂ ਨੂੰ ਜਾਂਦੀਆਂ।
फोन लगाए हैं, लग रहा है उसने उसे पूछा है कैसे हो।
ਮੈਨੂੰ ਨਹੀਂ ਆਉਂਦਾ ਮਾਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਨਹੀਂ ਨਹੀਂ, ਉਮੀਦ ਤੇ ਐਂਡ ਤੇ ਕਹੀਦਾ ਵਾ।
ਚੱਲ ਕੋਈ ਨਹੀਂ, ਫੇਰ ਕਹਦੇ ਇੱਕ ਵਾਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਵਲੌਗ ਆਪਣਾ ਨਵਾਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਅੱਜ ਆਪਾਂ ਚੱਲੇ ਹਾਂ ਸਭ ਤੋਂ ਪਹਿਲਾਂ ਕੀ ਰਿਟਰਨ ਕਰਾਉਣੀ, ਮਾਈਕ ਰਿਟਰਨ ਕਰਾਉਣ ਚੱਲੇ ਹਾਂ। ਪਹਿਲਾਂ ਆਪਾਂ ਜਾਵਾਂਗੇ Staples. ਓਹੋ ਭਾਜੀ, ਬਦਾਮ
ਆਹ ਕੀ ਖਾਂਦੇ ਵਾ? ਭਾਜੀ, ਆਹ ਜਿਹੜੇ ਡੱਬੇ ਵਾਲੇ ਬਦਾਮ ਹੈ ਨਾ, ਨਾ ਖਾਇਆ ਕਰੋ। ਰੀਜਨ ਪਤਾ ਕੀ ਹੈ ਇਹਦੇ ਮਗਰ?
ਇੱਧਰ ਵਾਪਸ ਦੇ ਫਿਰ, ਇੱਧਰ ਫੜਾ, ਨਹੀਂ ਖਾਣੇ ਤੇ।
ਰੀਜਨ ਪਤਾ ਤੁਹਾਨੂੰ? ਉਹ ਮੇਰੀ ਗੱਲ ਤੇ ਸੁਣੋ, ਰੀਜਨ ਪਤਾ ਕੀ ਆ?
ਹਾਂ
ਇਹਦਾ ਬਦਾਮ ਹੈ ਨਾ, ਜੇ ਤੁਸੀਂ,
ਭਰਾ, ਕੰਪਨੀ ਵਾਲਿਆਂ ਨੇ ਤੇਰਾ ਚੈਨਲ ਬੰਦ ਕਰਾ ਦੇਣਾ ਈ।
ਉਹ ਭਾਈ ਕੰਪਨੀ ਨੂੰ ਮਾਰੋ ਗੋਲੀ। ਜਦੋਂ ਆ ਬਦਾਮ ਹੈ ਨਾ, ਜਦੋਂ ਮੂੰਹ 'ਚ ਪਈਏ ਨਾ, ਖਾਧਾ ਹੁੰਦਾ ਹੈ ਨਾਲ।
ਹੁਣ ਜਾਣ ਕੇ ਨੂੰ ਡੇ ਆਪਾਂ ਜਾਣਾ ਕਿੱਧਰ ਪਹਿਲਾਂ?
ਜਿਮ ਜਾਂਦੇ ਯਾਰ। ਉਹ ਟਿਮ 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 ਭਾਈ, ਟਿਮ ਹਾਰਟਨਸ ਚਾਹ ਵਾਲਾ ਅੱਡਾ।
ਜਿਮ ਜਿਮ ਤੂੰ ਜਿਮ ਜਿਮ ਹੋਟਲ ਕਹਿੰਦਾ ਹਾਂ,
ਮੇਰਾ ਹੁੰਦਾ ਸਿਰ ਪੀੜ ਤੇ ਮੈਂ ਕਾਫੀ ਪੀਣੀ ਚਾਹੁੰਦਾ ਵਾਂ, ਤੇ ਪਲੀਜ਼ ਮੈਨੂੰ ਕਾਫੀ ਵਾਲੀ ਜਗ੍ਹਾ ਤੇ ਲੈ ਜਾਓ। ਤੁਸੀਂ ਹੋਰ ਭਾਸ਼ਾ 'ਚ ਦੱਸਾਂ?
ਫਿਰ ਕਿਸੇ ਲੋਕਲ ਕੈਫੇ ਤੇ ਲੈ ਜਾ ਤੈਨੂੰ।
ਨਹੀਂ ਯਾਰ, ਲੋਕਲ ਕੈਫੇ ਜਾ ਕੇ ਨਾ ਫਿਰ ਆਮ ਜਾਮ ਬੜਾ ਕਰਨਾ ਪੈਂਦਾ ਉੱਥੇ। ਇਦਾਂ ਹੀ ਠੀਕ ਆ।
ਇਹ ਤਾਂ ਹੈ, ਡਰਾਈਵ ਥਰੂ ਤੇ ਬੰਦਾ ਫੜ ਲੈਂਦਾ ਇਹ।
ਡਰਾਈਵ ਥਰੂ ਇੱਥੇ ਭਾਈ ਫੜੋ, ਬਸ ਠੀਕ ਆ। ਫਿਰ ਆਪਾਂ ਜਾਣਾ Print ਕਰਾਉਣ ਤੇ ਜਿਹੜਾ ਸਮਾਨ ਲਿਆਂਦਾ ਉਹ ਕਰਨਾ ਰਿਟਰਨ।
ਨਹੀਂ, ਉਹ ਹੁਣ ਮਾਈਕ ਰਿਟਰਨ ਕਰਾ ਦੇਣੇ।
ਹਾਂ, ਉਹ ਮਾਈਕ ਰਿਟਰਨ ਕਰਨੀ ਆ ਯਾਰ।
ਕਿਉਂ?
ਪਾਪਾ ਜੀ, 6 ਮਾਈਕ ਹੋ ਗਏ ਟੋਟਲ ਮੇਰੇ ਕੋਲ, 6 ਜੋੜੇ।
ਅੱਛਾ, 6 ਹੋ ਗਏ ਆ।
ਰਿਟਰਨ 5, ਸੱਚ 5, ਸੌਰੀ। ਤੇ ਉਹ ਰਿਟਰਨ ਕਰੀਏ ਇਹਨਾਂ ਨੂੰ।
ਹਾਂ, ਐ ਨਾ ਨੈਣ ਮਲਾਇਆ ਕਰ, ਬੰਦਾ ਮਰ ਵੀ ਸਕਦਾ ਏ। ਹੁਣ ਤੂੰ ਮੈਨੂੰ ਦੱਸ ਕਿਹੜੀ ਕੌਫੀ ਪੀਣੀ ਆ ਤੂੰ?
ਮੈਂ ਪੀਊਂਗਾ ਕੈਪੂਚੀਨੋ।
ਉਹ ਤੂੰ ਕੈਪੂਚੀਨੋ ਜੀ ਨਹੀਂ ਉਹ ਪੀਣੀ।
ਕਿਉਂ?
ਓਏ ਉਹ ਤੇ ਗੁੜੀਆ। ਨਹੀਂ ਯਾਰ,
ਮਹਿੰਗੀ ਜ਼ਿਆਦੀ ਤਾਂ ਕਰਕੇ।
ਨਹੀਂ ਨਹੀਂ, ਹੈ ਤੇ ਸਸਤੀ ਆ।
ਫੇਰ
ਉਹ ਨਾ ਅੱਧਾ ਤੇ ਝੱਗ ਨਾ ਭਰਿਆ ਹੁੰਦਾ ਕੱਪ।
ਭਾਈ ਲਾਰਜ ਕਰਾ ਲੈਨੇ ਆ।
ਲਾਰਜ।
ਹਾਂ, ਉਹ ਚ ਮੀਡੀਅਮ ਜਿੰਨੀ ਤਾਂ ਕਾਫੀ ਆਈ ਜਾਊਗੀ ਯਾਰ। ਉਹ ਚ ਇਹ ਹੈ ਕਿ ਉਹ ਥੋੜੀ ਜਿਹੀ ਸਟਰੋਂਗ ਹੁੰਦੀ ਆ। ਆਹ ਵੇਖ ਲਓ ਜੀ ਸਾਰੇ ਵੀਰ ਭਰਾ, ਕਿੰਨੀ ਤਗੜੀ ਲਾਈਨ ਲੱਗੀ ਆ, ਮਗਰ ਵੀ ਲੱਗੀ ਆ। ਉਹ ਸ਼ੀਸ਼ੇ ਤੁਹਾਨੂੰ ਦਿਖਣ ਡਿਆ ਹੋਵੇ, ਨੀਲੀ ਜਿਹੀ ਗੱਡੀ ਸਾਡੇ ਮਗਰ, ਤੇ ਇੱਥੇ ਵੀ ਗੱਡੀਆਂ ਲੱਗੀਆਂ ਬੜੀਆਂ। ਤੇ ਆਹ ਵੀਰ ਨੇ ਇੱਕ ਗਲਤੀ ਕੀਤੀ ਆ। ਗਲਤੀ ਕੀ ਕੀਤੀ ਆ ਦੱਸੋ?
ਗਲਤੀ ਇਹ ਕੀਤੀ ਆ ਵੀ ਕੈਪਚੀਨੋ ਆਰਡਰ ਕਰ ਲਈ ਆ ਤੇ ਉੱਥੇ ਆਪਣਾ ਖਾਸਾ ਹੀ ਰੁਪਈਆ ਲੱਗ ਗਿਆ।
ਖਾਸਾ ਰੁਪਈਆ, ਖਾਸਾ ਰੁਪਈਆ Indian ਰੁਪੀਸ ਚ ਦੱਸੋ ਕਿੰਨੇ ਹੁੰਦੇ ਆ?
ਅੱਠੂ ਛੇ 48, 500 ਰੁਪਈਆ ਲੱਗ ਗਿਆ ਆਪਣਾ।
500 ਰੁਪਈਆ ਲੱਗਾ ਦੋ ਕੌਫੀਆਂ ਤੇ। ਇਹ ਹੀ ਰੁਪਈਆਂ 'ਚ ਤਾਂ ਦੱਸਣੇ ਆ ਕਿਉਂਕਿ ਸਾਡੇ ਦਰਸ਼ਕ ਰੁਪਈਆਂ ਵਾਲੇ ਹੀ ਹਲੇ, ਉਹ ਮਤਲਬ ਕਿ ਇੰਡੀਆ ਵਾਲੇ ਨੇ, ਤੇ ਕਮਾਈ ਵੀ ਰੁਪਈਆਂ 'ਚ ਹੀ ਆਉਣੀ ਆ।
ਤੇ ਕਮਾਈ ਵੀ ਰੁਪਈਆਂ 'ਚ ਹੀ ਹੋਣੀ।
Thank you.
Thank you, thank you ਕਦੀ ਨਹੀਂ ਕਿਹਾ ਵੀਡੀਓ ਤੇ ਚੈੱਕ ਕਰੀ ਕੁੜੀ ਨੂੰ thank you ਕਿਹਾ ਇਹਨੇ।
ਲੈ ਭਰਾਵਾ, ਅਗਲੀ ਨੇ ਇੰਨੀ ਮਿਹਨਤ ਕੀਤੀ, ਕਾਫੀ ਬਣਾ ਕੇ ਦਿੱਤੀ ਆਪਾਂ ਨੂੰ।
ਆ ਵੇਖ ਲਓ ਬੰਦੇ ਕੈਨੇਡਾ 'ਚ। ਮਿਹਨਤ ਕਿਤੇ ਭਾਈ, ਉਹ ਭੱਜ ਕੇ ਲਿਆਈ ਦੁਕਾਨ ਤੋਂ, ਉਹਨੇ ਉੱਥੇ ਹੀ ਬਣਾਈ ਹੈ।
ਯਾਰ ਰਿਸਪੈਕਟ ਕਰਨੀ ਚਾਹੀਦੀ ਹੈ ਜਿਹੜੇ ਬੰਦੇ ਇਦਾਂ ਕੰਮ ਕਰਦੇ ਆ ਨਾ, ਜਿਹੜੇ ਮਿਹਨਤ ਕਰਦੇ ਆ, ਮਿਹਨਤਕਸ਼ ਬੰਦਿਆਂ ਨੂੰ ਸਲਾਮ ਆ।
ਮੇਰੀ ਤਾਂ ਭਾਈ ਤੁਸੀਂ ਕਦੇ ਕੀਤੀ ਨਹੀਂ, ਮੈਂ ਇੰਨੀ ਮਿਹਨਤ ਕਰਦਾ।
ਤੂੰ ਕਿਹੜੀ ਮਿਹਨਤ ਕਰਦਾ ਵਾ? ਕੈਮਰਾ ਜਿਹਾ ਲੈ ਕੇ ਤੁਰਿਆ ਫਿਰਦਾ ਵਾ, ਵਲੌਗਰ। ਇੱਥੋਂ ਤੂੰ ਪੈਸੇ ਬਣਾਈ ਜਾਂਦਾ ਵਾ, 4-4 ਹਜ਼ਾਰ ਡਾਲਰ ਤੈਨੂੰ US ਆਈ ਜਾਂਦਾ ਵਾ।
$4000 ਕਿੱਥੋਂ ਆਉਂਦੇ? USA ਤੋਂ?
US dollar ਵੀ ਡਿੱਗਦਾ 4000 ਖਾਤੇ 'ਚ ਜਦੋਂ ਇੱਕ ਵੀਡੀਓ ਸੁੱਟਦਾ ਮੱਲੀ।
ਓ ਮਾਈ ਗॉड।
ਕਿੱਧਰ ਨੂੰ ਜਾਣਾ ਮੈਨੂੰ ਰਾਹ ਦੱਸੀ।
ਉਹ ਜੀ ਆ ਸਾਡੇ ਪ੍ਰੋਵਿੰਸ ਦੀ, ਸਟੇਟ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਆ। ਤੇ ਉਹ ਜੀ ਆ ਗਏ ਆਪਾਂ Staples, ਇੱਥੋਂ ਕਢਾਉਣੇ ਆ Print, ਥੋੜ੍ਹਾ ਜਿਹਾ ਸਮਾਨ ਰਿਟਰਨ ਕਰਨਾ ਸੀ। ਤੇ ਅੱਗੇ ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਆ ਕਿੱਦਾਂ ਆਪੇ ਮਸ਼ੀਨ ਦੇ ਨਾਲ ਹੀ ਲੈਣੇ ਆ ਪੰਗੇ, ਹੱਲੇ ਸਾਨੂੰ ਨਹੀਂ ਪਤਾ ਜਾਂ ਤੇ ਲੱਗ ਜਾ ਕੇ ਬੰਨੇ।
ਲਓ ਜੀ, ਚੱਲੇ ਆ Staples ਦੇ ਅੰਦਰ, ਵੇਖਦੇ ਵੀਰ ਨੂੰ Print ਕਰਨਾ ਆਉਂਦਾ ਕਿ ਨਹੀਂ।
ਮੈਨੂੰ ਨਹੀਂ ਆਉਂਦਾ ਮਾਮਾ, ਉੱਥੇ ਪੁੱਛਣਾ ਪੈਣਾ ਕਿਸੇ ਨੂੰ।
ਲਓ ਜੀ, ਪਹੁੰਚ ਗਏ ਅੰਦਰ।
ਉਹ ਟੇਢਾ ਮਾਮਾ ਫੋਨ।
It's okay.
ਨੋ, ਇਹਨੂੰ ਹੱਥ 'ਚ ਫੜੋ, ਇਹਨੂੰ ਹੱਥ 'ਚ ਫੜ ਕੇ ਰੱਖੋ ਇਦਾਂ ਕਰਕੇ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਆ, ਸਮਝ ਲੱਗਣ ਦੀ?
ਨਹੀਂ ਨਹੀਂ, ਠੀਕ ਆ। ਨਾਲ ਇੱਥੇ ਦੱਸਿਆ ਵਾ ਇਹਨਾਂ ਨੂੰ ਭੇਜਣੀ ਆ Staples ਮੋਬਾਈਲ Print ਵਾਲਿਆਂ ਨੂੰ। ਭਾਈ
ਮੈਨੂਅਲੀ ਭਰ ਲਾ, ਆਪਾਂ ਮੈਨੂਅਲੀ ਵੀ ਭਰ ਸਕਦੇ ਆ ਨੰਬਰ ਉਹਦਾ।
ਉਹ ਮੈਨੂੰ ਪਤਾ ਨਹੀਂ। Thank you ਭਾਈ। ਆ ਭਾਈ ਨੇ ਆ ਦੱਸ ਕੇ ਮੈਨੂੰ ਤੇ ਮੇਰਾ ਦਿਲ ਲੁੱਟ ਲਿਆ, ਮੇਰਾ ਦਿਲ।
ਬਸ ਇਦਾਂ ਹੀ ਆ, ਤਾਈਓ ਤੇਰੇ ਨਾਲ ਰਹੀਦਾ ਆਪਾਂ।
ਕਹਿੰਦੇ ਜਿੰਨੇ ਮੇਰਾ ਦਿਲ ਲੁੱਟਿਆ ਉਹ ਉਹਨੇ ਮੈਨੂੰ ਮਾਰ ਸੁੱਟਿਆ ਉਹ। ਬਸ ਭਾਈ, ਹੁਣ ਹੋਵੇਗੀ ਤੇ ਖਾੜੇ ਲੱਗ ਜੇ ਹੁਣ ਅੱਧੀਆਂ ਯਾਰ।
ਹੋਰ ਇਹ
ਆ ਇਦਾਂ ਕੱਟਦੇ ਹੁੰਦੇ ਹਨ ਸਕੂਲਾਂ ਦੇ ਟੇਬਲ ਇਦਾਂ ਪੇਪਰ।
ਜਕਾਰੇ ਵਾਲੀ ਤਾਂ ਕੋਈ ਗੱਲ ਨਹੀਂ।
ਆਓ ਮੈਂ ਇੱਥੇ ਬਹਿਣਾ
ਆਹ ਟੇਬਲ ਕੁਰਸੀ ਲੈਣੀ ਹੁਣ ਆਪਾਂ ਐਡੀਟਿੰਗ ਵਾਸਤੇ।
ਭਾਈ, ਆ ਬਸ ਐਡੀਟਿੰਗ ਵਾਸਤੇ। ਹਾਂਜੀ ਭਾਈ, ਦੱਸੋ ਕੀ ਚਾਹੀਦਾ ਭਾਈ? ਆ ਤੇ ਸਮੂਦੀ ਬੜੀ ਜੇ।
ਉੱਠ ਜਾ ਭਰਾ, ਨਹੀਂ ਤੇ ਆਪ ਆ ਕੇ ਠਾਉਣਾ ਹੀ ਉਹਨਾਂ ਨੇ।
ਭਾਈ ਚੱਕਰ ਆ ਗਿਆ। ਹਾਂਜੀ ਭਾਈ, ਤੁਸੀਂ ਘਰ ਲੈਣਾ ਨਵਾਂ? ਓਕੇ, ਆ ਲਾਈਟ ਜਗਦੀ ਵੀ ਆ। ਹਾਂਜੀ, ਆ ਕਾਪੀ ਮੇਰੀ, ਆ ਮੇਰਾ ਮੱਗ। ਭਾਈ ਸਾਰਾ ਕੁਝ ਹੀ ਦੇਣਗੇ ਤੁਹਾਨੂੰ। ਤੇ ਮੱਗ ਜਵਾਲ ਜੇ, ਮੱਗ ਜਵਾਲ ਰੱਖਿਆ ਇਹਨਾਂ ਨੇ।
ਉਹ ਸਾਲਾ Print ਕਿੱਥੇ ਵਾ? ਜਿਹੜੇ Print ਕੀਤੀਆਂ ਚੀਜ਼ਾਂ ਉਹਦੇ ਉੱਥੇ ਰੱਖ ਆਏ ਵੀ ਇਹ ਸ਼ਦਾਈ ਪਾਗਲ ਆ ਯਾਰ ਤੂੰ।
ਉੱਥੇ ਕੁਰਸੀ ਤੇ ਝੂਟੇ ਲੈਣ ਡਿਆ। ਲਓ ਜੀ, ਪੇਪਰ ਆਪਣੇ ਜਿਹੜੇ Print ਕੀਤੇ ਉੱਥੇ ਹੀ ਰੱਖ।
ਲੈ ਜਿਹੜੀਆਂ ਚੀਜ਼ਾਂ ਕਰਕੇ ਇੱਥੇ ਆਏ ਉਹ ਇੱਥੇ ਰੱਖ ਗਏ। ਓ ਮੈਨ, ਕੀ ਬਣੂਗਾ ਯਾਰ ਤੇਰਾ ਵੱਡਾ ਹੋ ਗਿਆ?
ਚਲੋ ਕੁਛ ਨਹੀਂ ਯਾਰ, ਇਹ ਤੋਂ ਵੱਡਾ ਕੀ ਹੋਣਾ ਹੁਣ।
ਹੁਣ ਤੇ ਕਿ ਛੋਟੇ ਹੀ ਹੋਣਾ ਗਾਂਹ ਜਾ ਕੇ। ਲਓ ਜੀ, ਕਿਸੇ ਨੇ ਕੁਰਸੀ ਖਰੀਦਣੀ ਹੋਵੇ ਤੇ ਇੱਥੇ ਆ ਸਕਦਾ। ਸੋਹਣੀ ਤੋਂ ਸੋਹਣੀ ਕੁਰਸੀ ਆ ਤੇ ਬੇਕਾਰ ਤੋਂ ਬੇਕਾਰ ਕੁਰਸੀ ਵੀ ਹੈਗੀ ਆ।
ਆ ਜਾ ਗੈਜਟਸ ਵੇਖੀਏ
ਕਿਹੜੇ ਗੈਜਟਸ?
ਕੋਈ ਵੀ। ਇੱਧਰ ਤੇ ਆ ਨਹੀਂ ਵੇਖਣੇ।
ਕੰਪਿਊਟਰ ਕੰਪਿਊਟਰ ਨਹੀਂ ਵੇਖਣਾ। ਕੈਮਰਾ ਵੀ ਹੈਗਾ ਜੀ, ਕੀਬੋਰਡ, ਕੰਪਿਊਟਰ, ਪ੍ਰਿੰਟਰ ਆ, ਪ੍ਰਿੰਟਰ ਹੈ ਸਾਰੇ ਇੱਧਰ।
ਕੰਪਿਊਟਰ ਆ ਪ੍ਰਿੰਟਰ ਹੀ, ਇਹ ਕੀ ਕਰਨੇ ਵੇਖ ਕੇ। ਆ ਕੀ ਆ?
ਆਹ ਨਿੱਕੀਆਂ ਨਿੱਕੀਆਂ ਬਿੱਲ ਕੱਢਣ ਵਾਲੀਆਂ ਮਸ਼ੀਨਾਂ, Print ਕਰਨ ਵਾਲੀਆਂ। ਇਹ ਉਹ ਆ ਇੱਧਰ ਆ। ਇਹ ਆ ਡਸਟਬਿਨ, ਡਸਟਬਿਨ ਹੈ, ਇਲੈਕਟ੍ਰੋਨਿਕ ਡਸਟਬਿਨ।
ਇਲੈਕਟ੍ਰੋਨਿਕ ਹੈ ਭਰਾਵਾ, ਡਸਟਬੀਨ ਨਹੀਂ ਐਵੇਂ ਡਸਟਬੀਨ ਕਹੀ ਜਾਂਦਾ ਵਾ।
ਉਹ ਸ਼ਰੈਡਰ ਹੈ, ਸ਼ਰੈਡਰ ਹੈ, ਸ਼ਰੈਡ ਕਰਨ ਵਾਲਾ, ਪੇਪਰ ਨੂੰ ਪੀਸ ਪੀਸ ਕਰਨ ਵਾਲਾ। ਕੈਲਕੂਲੇਟਰ ਹੈ ਨਾ, ਨੂੰ ਸਾਫ ਸੂਫ ਕਰਨਾ ਆਪਾਂ ਪੈਸਿਆਂ ਦਾ।
ਖੜਨਾ ਹੀ ਪੈਣਾ ਹਿਸਾਬ ਵਾਵਾ ਹੀ ਆਪਣਾ।
ਹਿਸਾਬ ਪੈਸਿਆਂ ਦਾ ਲੱਗਣ ਨਹੀਂ ਰਿਹਾ, ਲੱਗਦਾ ਕੈਲਕੂਲੇਟਰ ਖੜਨਾ ਪੈਣਾ।
ਜਿੰਨੇ ਪੈਸੇ ਸੁੱਟੀ ਆਂਡੀ YouTube, ਆਪਾਂ ਨੂੰ ਕੈਲਕੂਲੇਟਰ ਖੜਨਾ ਪੈਣਾ ਜਾਂ ਨੋਟ ਗਿਣਨ ਵਾਲੀ ਮਸ਼ੀਨ।
ਸਹੀ ਗੱਲ ਈ। ਨੋਟ ਓਏ ਭਾਈ, ਆ ਪੌੜੀਆਂ ਤੇ ਨਹੀਂ ਚੜਨਾ ਆਪਾਂ, ਕਹਿੰਦੇ ਉੱਤੇ ਚੜ੍ਹ ਕੇ ਸਮਾਨ ਲਾਓ ਆਪੇ ਹੀ।
ਇਹ ਸਵਰਗ ਨੂੰ ਜਾਂਦੀ ਪੌੜੀ।
ਸਵਰਗਾਂ ਨੂੰ ਜਾਂਦੀਆਂ ਪੌੜੀਆਂ, ਵੇਖੋ ਨੀਲੇ ਰੰਗ ਦੀਆਂ। ਜੇ ਕਿਸੇ ਨੂੰ ਨਹੀਂ ਪਤਾ ਸਵਰਗ ਕਿੱਦਾਂ ਦਾ ਲੱਗਦਾ ਤੇ ਇਦਾਂ ਦਾ ਲੱਗਦਾ ਜੀ।
ਇਹ ਆ ਕੀ ਆ?
ਓਏ ਆ ਵੇ ਕੰਪਿਊਟਰ, ਕੰਪਿਊਟਰ, ਕੰਪਿਊਟਰ।
ਉਹ ਮਾਊਸ ਤੇ ਵੇਖ ਕਿੱਡੇ ਸੋਹਣੇ ਇੱਧਰ।
ਭਾਈ ਆ ਮਾਊਸ ਘੱਟ ਤੇ ਮੈਨੂੰ ਐ ਲੱਗਣ ਡਿਆ ਜਿੱਦਾਂ ਮੂਲੀ ਕੱਟ ਕੇ ਰੱਖੀ ਦੀ।
ਸਾਬਣ ਦੀ ਟਿੱਕੀ
ਸਾਬਣ ਦਾ ਨਹੀਂ ਲੱਗਣ ਦੀ ਮੈਨੂੰ।
ਗੋਦਰੇਜ ਦੀ ਹੁੰਦੀ ਹੁੰਦੀ ਨਾ ਇਦਾਂ ਗੋਲ ਜੀ।
ਆ ਭਾਈ ਮਾਊਸ ਨੂੰ ਕੀ ਹੋਇਆ? ਲਕਵਾ ਮਾਰ ਗਿਆ ਮਾਊਸ।
ਇਹ ਉਹਨਾਂ ਵਾਸਤੇ ਆ ਜਿਹੜੇ ਹੁੰਦੇ ਨੀ ਹੈਂਡੀਕੈਪ ਹੁੰਦੇ, ਜਿਹੜੇ ਹੱਥ ਐਨ ਹੁੰਦਾ ਜਿਨ੍ਹਾਂ ਦਾ।
ਗੇਮਰ। ਅੱਛਾ, ਉਹਨਾਂ ਵਾਸਤੇ ਜੋ ਮਾਮਾ ਇਦਾਂ ਦੀਆਂ ਗੱਲਾਂ ਨਾ ਕਹਿ, ਮਾੜਾ ਨਹੀਂ ਕਹੀਦਾ ਹੁੰਦਾ ਕਿਸੇ ਨੂੰ।
ਆਹੋ ਯਾਰ, ਇਦਾਂ ਨਹੀਂ ਵਾਹਿਗੁਰੂ।
ਉਹ ਯਾਰ ਸਪੀਕਰ ਦੇ ਵਿੱਚ ਕੈਮਰਾ ਲੱਗਾ, ਕੀ ਚੱਕਰ ਆ?
ਨਹੀਂ ਨਹੀਂ, ਕੈਮਰੇ 'ਚ ਸਪੀਕਰ ਲੱਗਾ।
ਕੈਮਰੇ ਸਪੀਕਰ ਲੱਗਾ। ਓਕੇ, ਆਹ ਮਾਈਕ ਖੜਨਾ ਆਪਾਂ ਪੋਡਕਾਸਟ ਵਾਸਤੇ।
ਆਹ ਭਲਾ ਕਿਹੜੇ ਹੁੰਦੇ ਆ? ਇਹ ਘਰਾਂ ਦੇ ਬਾਹਰ ਲੱਗਦੇ ਆ ਬੈਲ ਵਾਲੇ ਕੈਮਰੇ।
ਕਿਹੜਾ? ਹਾਂ, ਘਰਾਂ ਦੇ ਬਾਹਰ, ਘਰਾਂ ਦੇ ਬਾਹਰ। ਆਹ ਵੇਖੋ ਭਾਈ, ਆਹ ਵੇਖੋ ਮਾਈਕ।
ਆਹ ਮਾਈਕ ਤੇ ਉਦਣ ਖੜਨਾ ਨਾ ਜਿੱਧਰ ਸਾਡੇ ਪੋਡਕਾਸਟ ਕੋਈ ਕਲਾਕਾਰ ਆਇਆ।
ਕਲਾਕਾਰ ਕਿਹੜਾ ਕਾ? ਦਲੇਰ ਮਹਿੰਦੀ ਮੰਗਣਾ ਸੀ, ਦਲੇਰ ਮਹਿੰਦੀ ਸੱਦਣਾ, ਦਲੇਰ ਮਹਿੰਦੀ।
ਨਹੀਂ, ਮਨਪ੍ਰੀਤ ਮੰਨੇ ਨਾ ਕਰਨਾ।
ਮਨਪ੍ਰੀਤ ਮੰਨਾ ਭਾਈ, ਉਹਦੇ ਰੋਂਦੇ ਬੜਾ ਜੇ। ਤੇ ਹੋਰ
ਆਹ ਵੇ ਮਾਊਸ ਕਿੰਨੀ ਵੈਰਾਈਟੀ ਦੇ, ਜਿੱਧਰ ਮਰਜੀ ਹੱਥ ਉਹ ਆਪਣੇ ਹੱਥ ਦੇ ਹਿਸਾਬ ਨਾਲ।
ਆਈ ਆ, ਤੁਸੀਂ ਆਪਣੇ ਹੱਥ ਦੇ ਹਿਸਾਬ ਨਾਲ ਮਾਊਸ ਲੈ ਸਕਦੇ ਇੱਥੇ, ਜਿਹਦੇ ਹੱਥ ਤੇ ਲਕਵਾ ਮਾਰ ਗਿਆ ਹੋਵੇ ਜਾਂ ਟੁੰਡਾ ਹੋਵੇ, ਤੇ ਜੇ ਕਿਸੇ ਦੇ ਹੱਥ ਦੇ ਲਈ ਕਿਸੇ ਨੇ ਮਸਾਜ ਵੀ ਕਰਾਉਣੀ ਹੋਵੇ, ਮਸਾਜ ਕਰਨ ਵਾਲਾ ਗੁਲਟਰ ਵੀ ਲੱਗਾ ਇੱਥੇ।
ਕੀਬੋਰਡ ਵੀ ਆਪਣੇ ਹਿਸਾਬ ਨਾਲ, ਜੇ ਵਿੰਗਾ ਚਾਹੀਦਾ ਕਿਸੇ ਨੂੰ।
ਕੀਬੋਰਡ ਵੀ ਆਪਣੇ ਹਿਸਾਬ ਨਾਲ, ਜੇ ਕਿਸੇ ਨੂੰ ਸਿੱਧਾ ਚਾਹੀਦਾ, ਜੇ ਕਿਸੇ ਨੂੰ ਵਿੰਗਾ ਚਾਹੀਦਾ, ਥੋੜਾ ਜਿਹਾ ਵਿੰਗਾ ਹੋਵੇ ਕੋਈ, ਤੇ ਉਹ ਵਿੰਗਾ ਕੀਬੋਰਡ ਲੈ ਸਕਦਾ।
ਆਹ
ਤੇ
ਬਾਕੀ ਆਪਾਂ ਇਧਰ ਪ੍ਰਿੰਟਰ ਆ, ਇਧਰ ਬੀਬੀਆਂ ਖਲੋਤੀਆਂ ਵਾਂ ਦੋ।
ਇੱਧਰ Print ਆ ਤੇ ਇੱਥੇ ਹੋਰ ਕੀ ਵਿਖਾਈਏ?
ਆਹ ਕੈਮਰੇ ਚੈੱਕ ਕਰ, ਰੰਗ ਬਰੰਗੇ ਜੇ।
ਆਹ ਕੈਮਰਾ ਭਾਈ ਮਿਨੀ ਕੈਮ।
ਇਹ ਉਹ ਹੀ ਜਿਹੜੇ ਉਸ ਵੇਲੇ ਫੋਟੋ ਕੱਢ ਦਿੰਦੇ ਉੱਤੋਂ ਆਵੇ
ਹਾਂਜੀ, ਆ ਉਸੇ ਵੇਲੇ ਇੱਥੋਂ ਫੋਟੋ ਕੱਢ ਦਿੰਦੇ। ਇੱਥੋਂ ਫੋਟੋ ਖਿੱਚਣ ਦੇ ਨਾਲ
ਆਵੇ ਇਦਾਂ ਫੋਟੋ ਕੱਢਦੇ ਆ ਇਹ।
ਇਦਾਂ ਇਦਾਂ ਵੇਖੋ, ਇਦਾਂ ਉਸੇ ਵੇਲੇ ਲਾਈਵ ਫੋਟੋ, ਤੱਤੀ ਤੱਤੀ ਫੋਟੋ ਕੱਢਦੇ ਬਾਹਰ।
ਗਰਮ ਗਰਮ ਜੀ ਹੁੰਦੀ ਫੋਟੋ।
ਗਰਮ ਗਰਮ ਹੁੰਦੀ, ਪਰ ਉਹਨੂੰ ਹੱਥ ਨਹੀਂ ਲੱਗਦਾ, ਫੂਕਾਂ ਮਾਰਨੀਆਂ ਪੈਂਦੀਆਂ। ਜੇ ਕਿਸੇ ਨੇ ਲੈਪਟਾਪ ਲੈਣਾ ਹੋਵੇ ਤੇ ਇੱਥੋਂ ਨਾ ਹੀ ਲਵੇ ਕੋਈ, ਮੈਂ ਤਾਂ ਕਹਿੰਦਾ ਵਧੀਆ ਰਹੂਗਾ, ਕਿਉਂਕਿ ਬਹੁਤ ਮਹਿੰਗਾ ਏ।
ਆਹ ਸਕਰੀਨ ਵੀ ਵਿੰਗੀ ਮਿਲ
ਆ ਸਕਰੀਨਾਂ ਵੀ ਵਿੰਗੀਆਂ ਇੱਥੇ, ਪਤਾ ਨਹੀਂ ਇੱਥੇ ਮੈਨੂੰ ਲੱਗਦਾ ਇਹਨਾਂ ਸਿੱਧੀਆਂ ਬਣਾਉਣੀਆਂ ਨਹੀਂ ਆਉਂਦੀਆਂ।
ਆਹ ਵੇਖ ਕਿੰਨੀ ਵਿੰਗੀ ਹੂੰ, ਐਂ ਲੱਗਦਾ ਹੱਥ ਨਾਲ ਐ ਕੀਤੀ ਹੁੰਦੀ ਆ।
ਆ ਸਿੰਗੀਆਂ ਭਾਈ, ਆ ਵੇਖੋ ਵਿੰਗੀ ਸਕਰੀਨ। ਇਹਨਾਂ ਨੂੰ ਹਲੇ ਸਕਰੀਨਾਂ ਨਹੀਂ ਬਣਾਉਣੀਆਂ ਆਈਆਂ ਯਾਰ। ਵੇਖੋ ਭਾਈ ਕਿੰਨਾ ਫਰਕ ਆ, ਇੱਕ ਕੈਨੇਡਾ ਮਗਰ ਆ ਚੀਜ਼ਾਂ ਚੱਲੇ। ਉਹ ਯਾਰ ਕੱਪ ਰੁੜ ਗਿਆ ਕਿਸੇ ਦਾ ਚਾਹ ਦਾ। ਆਵੇ
ਤੇ ਕੱਪ ਸਿੱਧਾ ਆਹ ਵੀ ਮੈਂ ਕੱਪ ਰੁੜ ਗਿਆ।
ਆਹ ਤੇ ਕਲੋਲ ਹੋ ਗਈ ਭਾਈ, ਰੋੜ ਕੇ ਰੱਖੀ ਇਹਨੇ ਚਾਹ, ਜੰਮ ਗਈ ਉੱਥੇ ਹੀ। ਤੇ ਓਏ ਆਪਾਂ ਇੰਨੀ ਵੀਡੀਓ ਬਣਾ ਲਈ ਮੰਮਾ, ਵੀਡੀਓ ਤੇ ਆਉਣੀ ਨਹੀਂ।
ਉਹ ਗੁਰੂਆ ਜਾ ਯਾਰ ਭਰਾ, ਕਿੱਦਾਂ ਦਾ ਬੰਦਾ ਤੂੰ।
ਚਲੋ ਭਾਈ, ਬੰਦੇ ਵਰਗਾ ਬੰਦਾ, ਹੁਣ ਮੈਨੂੰ ਕੀ ਹੋਇਆ?
ਇੱਧਰ ਚੈੱਕ ਕਰਾ ਵੇ ਆਵੇ।
ਉਹ ਹੋ ਜਾਂਦਾ ਘਾਟਾ ਵਾਧਾ। ਆ ਵੇਖੋ ਜੀ ਲਾਈਵ ਆ ਚੱਲਦਾ ਵੀ ਆ।
ਇਹ ਆਹ ਸਿੰਘਣੀ ਦੀ ਫੋਟੋ।
ਹਾਂ, ਸਿੰਗਣੀ ਥੋੜੀ ਮਾਮਾ,
ਨਹੀਂ ਨਹੀਂ, ਉਦਾਂ ਹੀ ਬਟਾਨਾ ਬੰਨਿਆ ਨੇ। ਨਹੀਂ, ਇਹਨੂੰ ਵਾਲ ਹੀ ਉਦਾਂ ਦੇ।
ਪਰਨੇ ਵਰਗੇ ਵਾਲ ਇਹਦੇ।
ਆਹ ਵੇਖੋ ਨਾਲ ਕੀਬੋਰਡ ਇਹਦੇ, ਕੀਬੋਰਡ ਕਹਿੰਦੇ ਕੀਪੈਡ।
ਆ ਵੀ ਚੱਲਦੀ ਆ।
ਯਾਰ ਇਹ ਚੱਲਦੇ ਕਿਉਂ ਨਹੀਂ? ਅੱਛਾ
ਇੱਧਰ ਆਵੇ
ਐਵੇਂ ਨਾ ਖਿੱਚਦੀ, ਆ ਜਾ।
ਕੋਡ।
ਆਹ ਵੇਖੋ ਸਾਰਿਆਂ ਦੇ ਇੱਕੋ ਅੱਖਰ ਆਉਣ ਡੇ ਆ।
ਮੈਨੂੰ ਐ ਲੱਗਣ ਡਿਆ ਸਾਰੇ ਦੇ ਇੱਕੋ ਅੱਖਰ ਆਉਣ ਡੇ, ਕਿਉਂਕਿ ਸਾਰੇ ਕਨੈਕਟਡ ਨੇ ਇੱਕ ਦੂਜੇ ਨਾਲ। ਤੇ ਆਹ ਮਾਈਕ ਚੱਲਦਾ, ਸਪੀਕਰ ਜਿਹਾ ਕੋਈ ਚੱਲ ਪਈ ਓਏ। ਰੰਗ ਦੇ ਕਿੱਡੇ ਸੋਹਣੇ ਆਈ ਉਹ ਚ।
ਉਹ ਇੱਥੇ ਏਅਰਪੋਰਟ ਨਹੀਂ ਹੈਗੇ ਇਹਨਾਂ ਕੋ? ਉਹ ਆਈ ਮੀਨ ਆਹੋ ਏਅਰ ਕੀ ਕਹਿੰਦੇ ਉਹਨਾਂ ਨੂੰ?
ਏਅਰਪੋਰਟਸ ਜਿਹੜੇ ਕੰਨਾਂ ਲਾਉਣ ਵਾਲੇ ਨਿੱਕੇ ਨਿੱਕੇ ਮੈਕਸ,
ਏਅਰਪੋਰਟ ਹੀ ਹੁੰਦੇ ਆ ਉਹ ਵੱਡੇ ਵੱਡੇ, ਉਹਨਾਂ ਨੂੰ ਕੀ ਕਹਿੰਦੇ ਭਰਾ? ਏਅਰਪੋਰਟ ਹੁੰਦੇ ਹੀ ਉਹ।
ਏਅਰਪੋਰਟ ਮੈਕਸ ਕਹਿੰਦੇ ਉਹਨੂੰ।
ਹਾਂ, ਉਹ ਨਹੀਂ ਹੈਗੇ ਇਹਨਾਂ ਕੋ।
ਉਹ ਨਹੀਂ ਪਤਾ ਮੈਨੂੰ ਕਿੱਥੇ ਆ।
ਆਹ ਮਾਰਸ਼ਲ ਦਾ ਸਪੀਕਰ ਹੈਗਾ ਜੀ।
ਸਪੀਕਰ ਚਲਾਵੇ ਵੇਖ ਇਹਨਾਂ ਦਾ, ਬੌਸ ਵਾਲਿਆਂ ਦਾ।
ਭਰਾ ਬਸ ਕਰ, ਉਹ ਭਾਜੀ ਬੰਦ ਕਰ ਇਹਨੂੰ।
ਬੰਦ ਕਰ ਇਹਨੂੰ।
ਹੋ ਗਿਆ, ਹੋ ਗਿਆ।
ਬੰਦ ਕਿੱਥੋਂ ਕਰਨਾ? ਉਹ ਕੋਈ ਸਾਲਾ ਹੋਰ ਲੱਗ ਗਿਆ ਕੋਈ।
ਪੰਜਾਬੀ ਆ ਗਏ ਓਏ, ਲੱਗ ਗਿਆ ਪਤਾ।
ਆ ਕੀ ਹੋ ਗਿਆ ਜੀ ਮਾਮਾ? ਚੱਲ ਮੇਰੀ ਗੱਲ ਸੁਣ, ਆਪਾਂ ਕਿਤੇ ਹੋਰ ਚੱਲੀਏ।
ਹਾਂ,
ਕੀ ਕਹਿਣਾ?
ਜਿਹੜੇ ਹਿਸਾਬ ਨਾਲ ਸਖਤਾਈ ਇਹਨਾਂ ਕਰਤੀ ਆ ਤੇ ਆਪਾਂ ਮੈਂ ਨਾ ਇਹਨਾਂ ਤੇ ਵੀ ਝਾਤੀ ਮਾਰ ਹੀ ਲਈਏ।
ਕਿਹਨਾਂ ਦੇ ਬੈਗ? ਉਹ ਆਹੋ, ਜੇ ਹਿਸਾਬ ਨਾਲ ਇੱਥੇ ਪੀਆਰ ਨਹੀਂ ਹੁੰਦੀ। ਟੈਚੀ ਵੇਖੀ, ਮੈਂ ਤਾਂ ਕਹਿੰਦਾ ਵਧੀਆ ਵਧੀਆ ਪਹਿਲਾਂ ਹੀ ਆਪਣੇ ਓਏ ਆਹ ਉਹ 60 ਦੇ ਲੱਗੇ ਹੀ ਕਿੰਨੇ ਤਿੰਨ ਜੋੜੇ ਆਵੇ ਨਿੱਕੇ ਨਿੱਕੇ। ਮੈਂ ਤਾਂ ਕਹਿੰਦਾ ਵੱਡੇ ਵੱਡੇ ਵੇਖੀਏ, ਕਿਉਂਕਿ ਲੀੜਾ ਲੱਤਾ ਜ਼ਿਆਦਾ ਆਪਣੇ ਕੋਲ ਇੱਥੇ, ਉਹੀ ਪਾਉਣਾ ਬਾਅਦ ਚ ਭਾਈ, ਖਰੀਦਣ ਤੇ ਜਾਣਾ ਨਹੀਂ ਉੱਥੇ ਜਾ ਕੇ।
ਇਹਨਾਂ 'ਚ ਕੀ ਆਉਣਾ? ਸਹੀ ਗੱਲ, ਸਹੀ ਗੱਲ ਹੈ। ਆਹ ਮਹਿੰਗੇ ਵੀ ਹੈਗੇ ਆ ਵੀ, 160 ਦਾ ਕੱਲਾ ਟੈਚੀ।
ਆ 160 ਦਾ ਟੱਚ ਹੀ, ਇਹ ਟੱਚ ਦਾ ਫੀਚਰ ਇਹ ਆ,
ਉਹਨਾਂ ਲਿਖਿਆ ਵਾਸ 399, 400 ਦਾ ਹੀ ਪਹਿਲਾਂ।
ਪਹਿਲੇ 400 ਦਾ ਸੀ ਤੇ ਹੁਣ ਕਰਤਾ ਇਹਨਾਂ ਨੇ ਇੰਨੇ ਦਾ।
ਇਹਦੀ ਐਕਸਪਾਇਰੀ ਕਦੀ ਲਿਖੀ ਇਹਨਾਂ ਨੇ? ਰੇਟ ਦੀ
ਐਕਸਪਾਇਰ ਟੈਚੀ ਵੀ ਐਕਸਪਾਇਰ ਹੋ ਜਾਂਦਾ ਭਾਈ। ਇਹ ਟੈਚੀ ਦੀ ਖੂਬੀ ਇਹ ਆ, ਹਾਂ ਇਹ ਟੈਚੀ ਦੀ ਖੂਬੀ ਇਹ ਆ, ਤਾਂ ਮਹਿੰਗਾ ਵਾ, ਜਦੋਂ ਇਹਨੂੰ ਟੈਚੀ ਨੂੰ ਬਸ ਤੁਸੀਂ ਸਮਾਨ ਪਾਉਣਾ ਵਾ ਤੇ ਇਹਨੇ ਆਪੇ ਬੰਦ ਨੇ ਆਪੇ ਹੋਣਾ ਤੇ ਨਾਲ ਨਾਲ ਵੀ ਇਹਨੇ ਆਪੇ ਤੁਰਨਾ।
ਸਮੈਲ ਆਉਣ ਡਿਆ ਪੈਂਦੀ ਇਹ ਚੋਂ ਬਾਅਦ ਚ, ਐਕਸਪਾਇਰੀ ਤੋਂ ਬਾਅਦ। ਬੰਦ ਨੇ ਆਪੇ ਹੋਣਾ ਤੇ ਨਾਲ ਨਾਲ ਵੀ ਆਪੇ ਤੁਰਨਾ ਇਹਨੇ।
ਸੱਚੀ ਗੱਲ ਹੈ। ਉਹ ਵੇਖੋ ਟਾਇਰ ਲੱਗੇ ਇਹਨੂੰ ਤੁਰਨ ਵਾਸਤੇ,
ਨਹੀਂ ਫੋਲੋ ਕਰਦਾ। ਇਹਦੇ ਨਾਲ ਨਾ ਇੱਕ ਚੀਜ਼ ਆਉਂਦੀ ਆ, ਉਹ ਤੁਸੀਂ ਜੇਬ 'ਚ ਪਾ ਲਓ, ਉਹ ਜਿੱਧਰ ਜਿੱਧਰ ਤੁਸੀਂ ਜਾਓਗੇ ਨਾ ਤੇ ਉਧਰ ਉਧਰ ਟੈਚੀ ਨੇ ਆਪੇ ਤੁਰੀ ਜਾਣਾ।
ਉਹ ਨਾਲ ਨਾਲ ਤੁਹਾਡੇ ਟੈਚੀ ਰਹੂਗਾ। ਤੇ ਇਸ ਤੋਂ ਇਲਾਵਾ ਜੇ ਤੁਹਾਡੇ ਘਰੇ ਘੜੀ ਨਾ ਹੋਵੇ ਤੇ ਇੱਥੋਂ ਆ ਕੇ ਘੜੀ ਲੈ ਕੇ ਜਾ ਸਕਦੇ ਜੇ। ਵੇਖੋ ਜਿਹਦੀ ਘੜੀ, ਜਿਹਦਾ ਟਾਈਮ ਮਾੜਾ ਚੱਲਣ ਡਿਆ।
ਤੇ ਜਿਹਦੀ ਘੜੀ ਮਾੜੀ ਚੱਲਣ ਦੀ ਆ, ਉਹ ਘਰੇ ਹੀ ਰਵੇ। ਆਹ ਤਾਂ ਘੜੀ ਕਿੱਡੀ ਸੋਹਣੀ, ਬਲੈਕ ਐਂਡ ਵਾਈਟ ਜੀ।
ਕਿਹੜੀ ਆਹ ਵੇਖੋ, ਇਹਦੇ ਵਿੱਚ ਨੰਬਰ ਲਿਖਣੇ ਭੁੱਲ ਗਏ ਹੋ, ਚੇਤਾ ਭੁੱਲ ਗਏ, ਛੇਤੀ ਲਾਤੀ ਕਾਲੀ ਕਾਲੀ ਚ ਡਿਸਪਲੇ ਚ।
ਆਹ ਤੇ ਸਾਰਾ ਦੂਜਾ ਸਮਾਨ ਹੈ ਨਾ।
ਆਹ ਤੇ ਬੁੜੀਆਂ ਦਾ ਸਮਾਨ ਮਾਮਾ ਕਿੱਥੇ ਲੈਣ ਤਾਈ। ਉਹ ਭਾਊ ਚੱਲੀਏ ਇੱਥੋਂ।
ਚਲੋ ਆਪਾਂ ਚੱਲੀਏ ਹੁਣ।
ਚਲੋ ਲਓ ਜੀ, ਆਪਾਂ ਹੁਣ ਚੱਲੀਏ। ਖੁੱਲ ਬੂਹਾ, ਖੁੱਲ ਬੂਹਾ, ਖੁੱਲ ਖੁੱਲ ਗਿਆ, ਖੁੱਲ ਗਿਆ।
ਖੁੱਲ ਜਾ ਸਿਮ ਸਿਮ।
ਚਲੋ ਭਾਈ ਗੱਡੀ ਨੂੰ ਪਾਈਆਂ ਚਾਲੇ। ਮੇਰੀ ਕੌਫੀ ਤਾਂ ਠੰਡੀ ਹੋ ਗਈ ਹੋਊਗੀ।
ਕੋਈ ਨਹੀਂ, ਸਾਹਮਣੇ ਸਟਾਰਬਕ ਵੀ ਹੈਗਾ ਵਾ, ਜੇ ਠੰਡੀ ਹੋ ਗਈ ਆ ਤੇ।
ਸਟਾਰਬਕ ਨਹੀਂ ਯਾਰ, ਸਟਾਰਬਕ ਨਹੀਂ ਆਣਾ ਮਾਮਾ, ਸਟਾਰਬਕ ਥੋੜਾ ਜਿਹਾ
ਬਕ ਬਕ ਆ।
ਬਕ ਬਕ ਆ, ਉਹਨਾਂ ਦੀਆਂ ਕੌਫੀਆਂ ਸਵਾਦ ਨਹੀਂ ਹੁੰਦੀਆਂ ਯਾਰ। ਭਾਈ ਬਾਰੀ ਤੇ ਖੋਲ ਦੋ,
ਏਦਾਂ ਸਾਡੀ ਇਜਾਜ਼ਤ ਤੋਂ ਬਿਨਾਂ ਨਹੀਂ ਇਹ ਗੱਡੀ ਖੁੱਲਦੀ।
ਤੁਹਾਡੀ ਇਜਾਜ਼ਤ ਭਾਈ।
ਆਏ ਓਏ ਯਾਰ, ਬੜੀ ਠੰਡ ਅੱਜ ਵੇਲਾ, ਕੱਲ ਠੰਡ ਨਹੀਂ ਹੈਗੀ।
ਹਾਂ ਇਦਾਂ ਹੀ ਆ। ਲਓ ਜੀ, ਕਹਿੰਦੇ ਕਿ ਮੁੰਡੇ ਦੇ ਖੁੱਲ ਗਏ ਨੇ ਕਿਸਮਤ ਦੇ ਦਰਵਾਜ਼ੇ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। 10 ਰੁਪਏ ਵੇਲ ਚਾਚੇ ਦੇ ਨਾਮ ਤੋਂ ਕਰਨ ਜਾ ਰਹੇ ਆ ਮੁੰਡੇ ਦੇ ਘਰੇ ਪੋਸਟ ਬਾਕਸ ਦੀ ਤਸੱਲੀ, ਸੌਰੀ ਛਾਣਬੀਨ।
ਛਾਨਬੀਨ।
ਕਹਿੰਦੇ ਮੁੰਡੇ ਨੂੰ ਆਈ ਹੈ ਚਿੱਠੀ ਪੱਤਰ ਸਰਕਾਰ ਦੇ ਘਰੋਂ,
ਹੋ ਸਕਦਾ ਹੈ ਕਿ ਪੀਆਰ ਦਾ ਕੋਈ ਸੱਦਾ ਹੀ ਹੋਵੇ।
ਸੱਦਾ ਹੀ ਹੋਵੇ। ਕਹਿੰਦੇ ਕਿ ਮੁੰਡਾ ਹੋ ਗਿਆ ਇਸ ਦੇਸ਼ 'ਚ ਪੱਕਾ ਰੋੜੇ ਵਰਗਾ, ਵੇਖ ਸਕਦੇ ਹੋ ਤੁਸੀਂ।
ਮੁੰਡਾ ਹੋ ਗਿਆ ਏ ਪੱਕਾ ਤੇ ਸਾਰਾ ਹੁਣ ਮਾਹੌਲ ਹੋਇਆ ਹੱਕਾ ਬੱਕਾ। ਕੀ ਰੇੜਤੀ ਯਾਰ।
ਲਓ ਜੀ, ਆ ਉਹੀ ਫਾਰਮਰ ਮਾਰਕੀਟ ਆ ਜਿਹੜੀ ਅਸੀਂ ਕੱਲ ਵੀਡੀਓ 'ਚ ਪਾਈ ਸੀ। ਅੱਜ ਸੁੰਜ ਪਈ ਹੈ ਇੱਥੇ, ਕਿਉਂਕਿ ਇਹ ਸ਼ਨੀਵਾਰ ਹੀ ਖੁੱਲਦੀ ਆ, ਵੀਕਐਂਡ ਤੇ ਖੁੱਲਦੀ ਆ।
ਤੇ ਸੱਜੇ ਹੱਥ ਮੁੜ ਕੇ ਅਸੀਂ ਸਿੱਧਾ ਹੀ ਜਾਣਾ, ਸਿੱਧਾ ਜਾ ਕੇ ਖੱਬੇ ਹੱਥ ਮੁੜਨਾ, ਖੱਬੇ ਹੱਥ ਹੋ ਕੇ ਸੱਜੇ ਹੱਥ ਜਾਣਾ, ਸੱਜੇ ਹੱਥ ਹੋ ਕੇ ਖੱਬੇ ਹੱਥ ਜਾਣਾ, ਖੱਬੇ ਹੱਥ ਹੋ ਕੇ ਸੱਜੇ ਹੱਥ ਜਾਣਾ, ਸੱਜੇ ਹੱਥ ਸਾਡਾ ਘਰ ਹੈ।
ਭਾਈ ਮੁੰਡਾ ਬੌਂਦਲ ਗਿਆ ਏ। ਜੇ ਕਿਸੇ ਨੂੰ ਕੋਈ ਡਾਕਟਰ ਦਾ ਪਤਾ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਆ ਜਾਵੇ। ਅਸੀਂ ਇੱਕ ਫੰਡ ਰੇਜ਼ ਵੀ ਕਰਾਂਗੇ ਵੀਰ ਵਾਸਤੇ, ਕਿਉਂਕਿ ਇਹ ਬੌਂਦਲ ਗਿਆ ਏ। ਇਹ ਵੀਰ ਗਿਆ ਏ ਬੌਂਦਲ, ਬੌਂਦਲ ਗਿਆ ਏ।
ਵਾਹਿਗੁਰੂ। ਤੇਰੀ
ਚੋਰ।
ਨੀ ਤੇ ਤੈਨੂੰ ਭੁੱਲਦਾ ਨੀ, ਜਿਹਨੇ ਤੈਨੂੰ ਦੇਖ ਲਿਆ ਕਿਸੇ ਹੋਰ ਤੇ ਖੁੱਲਦਾ ਨੀ। ਕਹਿੰਦੇ ਆ ਜੀ ਚਿੱਠੀ ਆਈ ਹੈ ਵਤਨਾਂ ਤੋਂ, ਕੀਤੀ ਜਾਵੇਗੀ ਚੈੱਕ ਕੁਝ ਹੀ ਮਿੰਟਾਂ 'ਚ, ਕੁਝ ਹੀ ਪਲਾਂ ਦੇ ਵਿੱਚ ਇਹਨੂੰ ਕੀਤਾ ਜਾਊਗਾ ਓਪਨ, ਤੁਹਾਨੂੰ ਦੱਸਿਆ ਜਾਊਗਾ ਕਿ ਕੀ ਰਾਜ ਸੀਗਾ।
ਕੁਝ ਹੀ ਪਲਾਂ ਦੇ ਵਿੱਚ।
ਮੈਨੂੰ ਲੱਗਦਾ ਕਿ ਮੁੰਡੇ ਨੂੰ ਭੁੱਲ ਗਿਆ ਕਿ ਇਹਨਾਂ ਦਾ ਕਿਹੜਾ ਪੋਸਟ ਬਾਕਸ ਹੈਗਾ। ਭਾਜੀ ਇਹਨਾਂ ਨੂੰ ਸੁੱਟ ਦੋ, ਇਹ ਕਿਸੇ ਕੰਮ ਦੀਆਂ ਚੀਜ਼ਾਂ ਨਹੀਂ ਹੈਗੀਆਂ।
ਹੈਂ?
ਇਹਨਾਂ ਨੂੰ ਸੁੱਟ ਦੋ, ਇਹ ਨਹੀਂ ਕਿਸੇ ਕੰਮ ਦੀਆਂ।
ਅਮਨਜੀਤ ਸਿੰਘ ਕੌਣ ਆ?
ਅਮਨਜੀਤ ਸਿੰਘ ਭਾਈ ਮੈਨੂੰ ਕੀ ਪਤਾ ਤੁਹਾਡਾ ਘਰ ਆ।
ਆਹ ਮੁੰਡਾ ਠੀਕ ਆ ਜਿਹੜਾ ਟਰੱਕ ਚਲਾਉਂਦਾ ਜੀ।
ਆ ਓਕੇ। ਕਹਿੰਦੇ ਕਿ ਮੁੰਡੇ ਦੀ ਆ ਗਈ ਹੈ PR, ਆ ਗਿਆ
ਵੇਖੋ ਜੀ, ਆ ਗਿਆ ਆਪਣਾ, ਆ ਇਨਫੋਰਮੇਸ਼ਨ ਲਗਾ ਦਿਓ।
ਇਮੀਗ੍ਰੇਸ਼ਨ ਵਾਲਿਆਂ ਤੋਂ ਆਈ ਹੈ ਮੁੰਡੇ ਨੂੰ ਲੈਟਰ। ਇਹ ਕੌਨਫੀਡੈਂਸ਼ੀਅਲ ਹੈ ਥੋੜਾ ਜਿਹਾ ਚੀਜ਼, ਇਹ ਤੁਹਾਨੂੰ ਦੱਸਾਂਗੇ ਨਹੀਂ, ਇਹ ਦੱਸਾਂਗੇ ਵੀ ਵੱਡੀ ਜਿਹੀ ਪਾਰਟੀ ਹੈ ਆਰਗੇਨਾਈਜ਼ ਕਰਕੇ।
ਹਾਂ, ਆਪਾਂ ਅੱਜ ਹਾਲ ਬੁਕਿੰਗ ਵਾਸਤੇ ਕਰਦੇ ਯਾਰ ਉਹਨਾਂ ਨੇ ਫੋਨ।
ਤੇ ਇੱਕ ਤੇ ਉੱਤੋਂ ਉਹਨਾਂ ਨੇ ਇਮੀਗ੍ਰੇਸ਼ਨ ਵਾਲਿਆਂ ਨੂੰ ਫ੍ਰੀ 6 ਮੀਲ ਵੀ ਭੇਜੇ ਆ, ਕਹਿੰਦੇ ਤੇ ਖਾਣੀ ਦੇ ਲਿੱਸੇ ਹੋ ਰਹੇ ਜੇ।
ਇਹ ਪਤਾ ਨਹੀਂ ਕਿਹੜਾ ਰੈਸਟੋਰੈਂਟ ਹੈ ਯਾਰ ਇਹ।
ਉਹ ਬੰਦਾ ਪੀਂਦਾ ਬੀੜੀ, ਤਾਂ ਇਹਦੇ ਰੋਜ਼ ਲੜਦੀ ਹੈ ਕੀੜੀ, ਤੇ ਪੈਂਟ ਵੀ ਪਾਉਂਦਾ ਰੋਜ਼ ਪੀੜੀ।
ਭੀੜੀ
ਲਓ ਜੀ ਘਰੇ ਵਾਪਸੀ ਪਾ ਲਈ ਆ।
ਤੇ ਸਨੋ ਪਈ ਜਾਂਦੀ ਆ।
ਤੇ ਸਨੋ ਬਹੁਤ ਪੈ ਰਹੀ ਆ, ਤੁਸੀਂ ਜਿੱਦਾਂ ਵੇਖ ਸਕਦੇ ਜੇ। ਮੁੰਡਾ ਮਸਾਂ ਹੀ ਠੰਡ 'ਚ ਬਚਿਆ ਅੱਜ, ਇਹਨੂੰ ਠੰਡ ਲੱਗ ਚੱਲੀ ਸੀ ਤੇ ਹੁਣ ਘਰੇ ਜਾ ਕੇ ਬਣਾਉਂਦੇ ਆ ਕੁਝ ਖਾਣ ਪੀਣ ਨੂੰ, ਭੁੱਖ ਬਹੁਤ ਲੱਗੀ ਹੈ।
ਹੋਰ और भाई कैसे हो?
कैसे भाई साहब, कैसे हो, कैसे हो?
कैसे हेडफोन लगाए हैं लग रहा है उसने।
बढ़िया बढ़िया, सही सही किया, बढ़िया कहता है भाई मैं बढ़िया हूँ। बीड़ी पीना बढ़िया ही होगा।
उसने हेडफोन लगाए थे तो उसको सुना ही नहीं, हमने उसे पूछा है कैसे हो।
ਭਾਈ ਪਾਸਵਰਡ ਲੱਗ ਗਿਆ ਲੋਕਾਂ ਨੂੰ ਪਤਾ ਹੁਣ ਸਾਰਿਆਂ ਤੁਹਾਡਾ ਬੂਹਾ ਖੋਲ ਕੇ ਆਏ ਨੇ,
ਓਏ ਸੱਚੀ ਵਿਖਾਤਾ ਹੀ ਪਾਸਵਰਡ ਭਰਾਵਾ, ਲੋਕੀ ਇੰਡੀਆ ਤੋਂ ਆਣ ਕੇ ਬੂਹਾ ਨਾ ਖੋਲ ਦੇਣ ਸਾਡਾ।
ਸਿੱਧਾ ਹੀ ਬੂਹਾ ਖੋਲ ਕੇ ਅੰਦਰ ਆਉਣਾ ਲੋਕਾਂ ਨੇ, ਨੌਕ ਨਹੀਂ ਕਰਨਾ। ਲਓ ਜੀ ਘਰੇ ਆ ਗਈ ਵਾਪਸੀ ਤੇ
ਬੜੀ ਖੁਸ਼ਬੂ ਆਉਂਦੀ ਆ ਓਏ ਸਰਫ ਦੀ। ਲੋ ਜੀ, ਮੁੰਡੇ ਪਰਤ ਗਏ ਨੇ ਆਪਣੇ ਵਤਨਾਂ ਨੂੰ।
ਵਤਨ ਨੂੰ। ਹੁਣ ਉੱਪਰ ਜਾਣਾ ਥੱਲੇ ਜਾਣਾ ਵਾ?
ਆਪਾਂ ਪਹਿਲਾਂ ਆਪਣੇ ਕੱਪੜੇ ਵੇਖ ਥੱਲੇ ਜਾ ਕੇ ਤੇਰੇ ਹੋ ਗਏ ਆ ਕਿ ਨਹੀਂ।
ਕੱਪੜੇ ਵੇਖੀਏ। ਲਓ ਜੀ ਪਾਏ ਸੀ ਲਾਂਡਰੀ 'ਚ ਲੀੜਾ ਲੱਤਾ। ਓਕੇ, ਕਹਿੰਦੇ ਆ ਜੀ ਕੱਪੜੇ ਹੋ ਗਏ ਆ। ਲਓ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਇੱਕ ਵਾਰੀ ਫੇਰ, ਤੇ ਸਾਡੇ ਚੈਨਲ ਤੇ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਅੱਗੇ ਨਾ ਭਾਈ ਬੋਲਣਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਟਾਈਮ ਕੱਢ ਕੇ ਭਰਾ ਖਵਾ ਹੀ ਦੇ ਇਹਨੂੰ, ਤੇ ਤੁਸੀਂ ਇੰਨਾ ਟਾਈਮ ਕੱਢਿਆ ਵੀਡੀਓ ਨੂੰ, ਤੁਸੀਂ ਐਂਡ ਤੱਕ ਵੇਖਿਆ। ਜਿਨ੍ਹਾਂ ਨੇ ਜਿਹੜੇ ਇੱਥੋਂ ਤੱਕ ਆਏ ਆ, ਕਈ ਤੇ ਮੁੜ ਗਏ ਹੋਣੇ ਪਿੱਛੋਂ ਹੀ, ਤੇ ਜਿਹੜੇ ਇੱਥੋਂ ਤੱਕ ਆਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਤੱਕ ਚਾਲੇ ਪਾਏ। ਸਤਿ ਸ੍ਰੀ ਅਕਾਲ,
ਚੱਲ ਪਾਏ ਤੇ ਬਹੁਤ ਬਹੁਤ ਪਿਆਰ ਦਿੱਤਾ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਅਸੀਂ ਵੀਡੀਓ ਬਣਾਉਂਦੇ ਰਵਾਂਗੇ। ਜੇ ਤੁਹਾਨੂੰ ਕੋਈ ਵੀ ਟੌਪਿਕ ਹੋਵੇ ਤੁਹਾਡੇ ਮਾਈਂਡ ਦੇ ਵਿੱਚ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਅਸੀਂ ਜ਼ਰੂਰ ਉਸ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ।
Bye bye.
Bye bye.